ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਵਿਆਕਰਨ ਦੇ ਤਿੰਨ ਅੰਗਾਂ ਬਾਰੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰ ਚੁੱਕੇ, ਧੁਨੀ ਬੋਧ, ਸ਼ਬਦ ਬੋਧ ਤੇ ਅਰਥ ਬੋਧ। ਅੱਜ ਦੀ ਵੀਡੀਓ ਵਿੱਚ ਵਾਕ ਬੋਧ ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਾਂਗੀ, ਜਿਸ ਵਿੱਚ ਵਾਕ ਕਿਸ ਨੂੰ ਕਹਿੰਦੇ ਨੇ ਤੇ ਕਿੰਨੀ ਤਰ੍ਹਾਂ ਦੇ ਹੁੰਦੇ ਹਨ। ਵਿਆਕਰਨ ਦੇ ਜਿਸ ਭਾਗ ਵਿੱਚ ਵਾਕ ਉਤਪਤੀ, ਵਾਕ ਰਚਨਾ, ਵਾਕ ਵਟਾਂਦਰਾ, ਵਾਕ ਵੰਡ ਤੇ ਵਿਸ਼ਰਾਮ ਚਿੰਨ੍ਹਾਂ ਬਾਰੇ ਗਿਆਨ ਪ੍ਰਾਪਤ ਹੁੰਦਾ ਹੈ, ਉਸ ਨੂੰ ਵਾਕ ਬੋਧ ਕਹਿੰਦੇ ਹਨ। ਭਾਵ ਵਿਆਕਰਨ ਦਾ ਜੋ ਭਾਗ ਸਿਰਫ ਵਾਕਾਂ ਬਾਰੇ ਗੱਲ ਕਰਦਾ ਹੈ। ਵਾਕ ਦੋ ਜਾਂ ਦੋ ਤੋਂ ਜ਼ਿਆਦਾ ਸ਼ਬਦਾਂ ਦੇ ਮੇਲ ਤੋਂ ਵਾਕ ਬਣਦਾ ਹੈ। ਦੋ ਜਾਂ ਦੋ ਤੋਂ ਜ਼ਿਆਦਾ ਸ਼ਬਦਾਂ ਦੇ ਮੇਲ ਤੋਂ ਵਾਕ ਬਣਦਾ ਹੈ। ਬਣਤਰ ਦੇ ਤੌਰ ਤੇ ਵਾਕ ਤਿੰਨ ਤਰ੍ਹਾਂ ਦੇ ਹੁੰਦੇ ਹਨ। ਕਿਵੇਂ ਬਣਦੇ ਹਨ? ਇਸ ਤਰ੍ਹਾਂ ਵਾਕ ਤਿੰਨ ਤਰ੍ਹਾਂ ਦੇ ਹੁੰਦੇ ਹਨ। ਸਧਾਰਨ ਵਾਕ, ਜਿਸ ਵਾਕ ਵਿੱਚ ਕੇਵਲ ਇੱਕ ਹੀ ਕਿਰਿਆ ਹੁੰਦੀ ਹੈ ਉਸ ਨੂੰ ਸਧਾਰਨ ਵਾਕ ਕਹਿੰਦੇ ਹਨ। ਭਾਵ ਜਦੋਂ ਵਾਕ ਦਾ ਕਰਤਾ ਕੇਵਲ ਇੱਕ ਹੀ ਕੰਮ, ਇੱਕ ਕਰਮ ਕਰਦਾ ਹੈ, ਉਸ ਨੂੰ ਸਧਾਰਨ ਵਾਕ ਕਹਿੰਦੇ ਨੇ। ਜਿਵੇਂ ਤਾਰੇ ਚਮਕਦੇ ਹਨ, ਤਾਂ ਇੱਥੇ ਚਮਕਣਾ ਕਿਰਿਆ ਹੈ, ਇਸ ਵਾਕ ਵਿੱਚ ਇੱਕੋ ਹੀ ਕਿਰਿਆ ਹੈ, ਤਾਂ ਸਧਾਰਨ ਵਾਕ। ਸੰਯੁਕਤ ਵਾਕ, ਜਿਸ ਵਾਕ ਵਿੱਚ ਇੱਕ ਤੋਂ ਵੱਧ ਕਿਰਿਆਵਾਂ ਹੋਣ, ਭਾਵ ਵਾਕ ਦਾ ਕਰਤਾ ਇੱਕ ਤੋਂ ਜ਼ਿਆਦਾ ਕੰਮ ਕਰਦਾ ਹੋਵੇ ਅਤੇ ਜਿਸ ਵਾਕ ਵਿੱਚ ਦੋ ਜਾਂ ਦੋ ਤੋਂ ਵੱਧ ਸੁਤੰਤਰ ਵਾਕਾਂ ਜਾਂ ਉਪਵਾਕਾਂ ਨੂੰ ਸਮਾਨ ਯੋਜਕਾਂ ਨਾਲ ਜੋੜਿਆ ਜਾਵੇ, ਉਸ ਨੂੰ ਸੰਯੁਕਤ ਵਾਕ ਕਹਿੰਦੇ ਹਨ। ਭਾਵ ਇਸ ਵਿੱਚ ਜਿਹੜੇ ਦੋ ਸੁਤੰਤਰ ਵਾਕ ਹੁੰਦੇ ਨੇ, ਜਿਵੇਂ ਪ੍ਰਧਾਨ ਮੰਤਰੀ ਆਏ ਤੇ ਉਹਨਾਂ ਨੇ ਭਾਸ਼ਣ ਦਿੱਤਾ। ਦੋ ਵਾਕ ਨੇ, ਪ੍ਰਧਾਨ ਮੰਤਰੀ ਆਏ, ਉਹਨਾਂ ਨੇ ਭਾਸ਼ਣ ਦਿੱਤਾ, ਇਸ ਨੂੰ ਸਮਾਨ ਯੋਜਕ ਤੇ ਨਾਲ ਜੋੜਿਆ ਗਿਆ ਹੈ, ਤਾਂ ਇਹ ਸੰਯੁਕਤ ਵਾਕ ਦੀ ਉਦਾਹਰਨ ਹੈ। ਮਿਸ਼ਰਿਤ ਵਾਕ, ਜਿਸ ਵਾਕ ਵਿੱਚ ਇੱਕ ਮੁੱਖ ਵਾਕ ਤੇ ਇੱਕ ਅਧੀਨ ਵਾਕ ਹੋਵੇ, ਦੋਵੇਂ ਇੱਕ ਦੂਜੇ ਤੇ ਨਿਰਭਰ ਹੋਣ, ਉਸ ਨੂੰ ਮਿਸ਼ਰਿਤ ਵਾਕ ਕਹਿੰਦੇ ਹਨ। ਭਾਵ ਮਿਸ਼ਰਿਤ ਵਾਕ ਵਿੱਚ ਸੁਤੰਤਰ ਵਾਕ ਨਹੀਂ ਹੁੰਦੇ, ਸਗੋਂ ਇੱਕ ਵਾਕ ਦੂਸਰੇ ਵਾਕ ਦੇ ਅਧੀਨ ਹੁੰਦਾ ਹੈ, ਨਿਰਭਰ ਹੁੰਦਾ ਹੈ। ਜਿਵੇਂ ਬੱਚੇ ਖੁਸ਼ੀ ਨਾਲ ਨੱਚ ਰਹੇ ਹਨ ਕਿਉਂਕਿ ਉਹਨਾਂ ਨੇ ਮੈਚ ਜਿੱਤ ਲਿਆ। ਦੋ ਵਾਕ ਇੱਕ ਦੂਜੇ ਤੇ ਨਿਰਭਰ ਕਰ ਰਹੇ ਨੇ, ਬੱਚੇ ਖੁਸ਼ੀ ਨਾਲ ਨੱਚ ਰਹੇ ਹਨ, ਦੂਸਰਾ ਹੈ ਉਹਨਾਂ ਨੇ ਮੈਚ ਜਿੱਤ ਲਿਆ, ਵਿੱਚ ਕਿਉਂਕਿ ਅਧੀਨ ਯੋਜਕ ਨਾਲ ਇਹਨਾਂ ਨੂੰ ਜੋੜਿਆ ਗਿਆ ਹੈ, ਤਾਂ ਇਹ ਜਿਹੜਾ ਹੈ ਮਿਸ਼ਰਿਤ ਵਾਕ ਦੀ ਉਦਾਹਰਨ ਬਣਦੀ ਹੈ।
ਅਗਲੇ ਵਾਕ ਵਿੱਚ ਵਾਕ ਵਟਾਂਦਰਾ ਵੀਡੀਓ ਦੇ ਵਿੱਚ ਮੈਂ ਗੱਲਬਾਤ ਕਰਾਂਗੀ। ਕਿਰਪਾ ਕਰਕੇ ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਪਿਛਲੀ ਵੀਡੀਓ ਦੇ ਵਿੱਚ ਵਾਕ ਬੋਧ, ਜਿਸ ਵਿੱਚ ਵਾਕ ਕੀ ਹੈ ਤੇ ਕਿੰਨੇ ਤਰ੍ਹਾਂ ਦਾ ਹੁੰਦਾ ਹੈ, ਇਸ ਬਾਰੇ ਗੱਲਬਾਤ ਕੀਤੀ ਗਈ। ਅੱਜ ਦਾ ਵਿਸ਼ਾ ਵਾਕ ਵਟਾਂਦਰਾ। ਵਾਕ ਵਟਾਂਦਰੇ ਦੀ ਗੱਲ ਕਰਨ ਤੋਂ ਪਹਿਲਾਂ ਭਾਵਾਂ ਅਨੁਸਾਰ ਵਾਕਾਂ ਦੀ ਵੰਡ। ਭਾਵਾਂ ਅਨੁਸਾਰ ਵਾਕਾਂ ਨੂੰ ਪੰਜ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ ਜੀ? ਪੰਜ ਭਾਗਾਂ ਵਿੱਚ। ਸਰਲ ਵਾਕ, ਜਿਨ੍ਹਾਂ ਵਾਕਾਂ ਵਿੱਚ ਗੱਲ ਸਰਲ ਰੂਪ ਵਿੱਚ ਦੱਸੀ ਗਈ ਹੋਵੇ, ਉਸ ਨੂੰ ਸਰਲ ਵਾਕ ਕਹਿੰਦੇ ਹਨ। ਸਰਲ, ਆਸਾਨੀ ਨਾਲ ਜਿਹੜੀ ਗੱਲ ਸਮਝ ਆ ਸਕੇ, ਉਸ ਨੂੰ ਸਰਲ ਵਾਕ ਕਿਹਾ ਜਾਂਦਾ ਹੈ। ਸਰਲ ਵਾਕ ਦੋ ਤਰ੍ਹਾਂ ਦੇ ਹੁੰਦੇ ਹਨ। ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਦੋ ਤਰ੍ਹਾਂ ਦੇ। ਕਿਹੜੇ ਕਿਹੜੇ? ਹਾਂ ਵਾਚਕ ਸਰਲ ਵਾਕ, ਨਾ ਵਾਚਕ ਸਰਲ ਵਾਕ। ਹਾਂ ਵਾਚਕ ਸਰਲ ਵਾਕ, ਜਿਨ੍ਹਾਂ ਵਾਕਾਂ ਵਿੱਚ ਸਕਾਰਾਤਮਕ ਭਾਵ ਪੇਸ਼ ਕੀਤੇ ਜਾਣ, ਜਿਵੇਂ ਗੀਤਾ ਸਮੇਂ ਸਿਰ ਪੜ੍ਹਦੀ ਹੈ। ਨਾ ਵਾਚਕ ਵਾਕ, ਜਿਨ੍ਹਾਂ ਵਾਕਾਂ ਵਿੱਚ ਨਕਾਰਾਤਮਕ ਭਾਵਾਂ ਨੂੰ ਪੇਸ਼ ਕੀਤਾ ਜਾਏ, ਉਸ ਨੂੰ ਨਾਂਵਾਚਕ ਵਾਕ ਕਹਿੰਦੇ ਹਨ, ਜਿਵੇਂ ਗੀਤਾ ਹਰ ਵੇਲੇ ਨਹੀਂ ਪੜ੍ਹਦੀ। ਵਿਸਮਿਕ ਵਾਕ, ਜਿਨ੍ਹਾਂ ਵਾਕਾਂ ਵਿੱਚ ਮਨ ਦੀ ਖੁਸ਼ੀ, ਗਮੀ ਤੇ ਹੈਰਾਨੀ ਦੇ ਭਾਵਾਂ ਨੂੰ ਪ੍ਰਗਟ ਕੀਤਾ ਜਾਏ, ਉਸ ਨੂੰ ਵਿਸਮਿਕ ਵਿਸਮਿਕ ਵਾਕ ਕਹਿੰਦੇ ਹਨ, ਜਿਵੇਂ ਕਿੰਨਾ ਸੋਹਣਾ ਫੁੱਲ ਹੈ। ਹੈਰਾਨ ਹੋ ਕੇ ਗੱਲ ਕੀਤੀ ਜਾ ਰਹੀ ਹੈ। ਆਗਿਆ ਸੂਚਕ ਜਾਂ ਬਿਨੈ ਸੂਚਕ ਵਾਕ, ਜਿਨ੍ਹਾਂ ਵਾਕਾਂ ਵਿੱਚ ਕੰਮ ਕਰਨ ਲਈ ਹੁਕਮ ਜਾਂ ਬੇਨਤੀ ਕੀਤੀ ਜਾਏ, ਉਹਨਾਂ ਨੂੰ ਆਗਿਆ ਸੂਚਕ ਜਾਂ ਬਿਨੈ ਸੂਚਕ ਵਾਕ ਕਹਿੰਦੇ ਹਨ, ਜਿਵੇਂ ਕਿਰਪਾ ਕਰਕੇ ਮੈਨੂੰ ਅੱਜ ਦੀ ਛੁੱਟੀ ਦੇ ਦਿਓ। ਇੱਛਾ ਸੂਚਕ ਵਾਕ, ਜਿਨ੍ਹਾਂ ਵਾਕਾਂ ਵਿੱਚ ਕੋਈ ਮਨ ਦੀ ਇੱਛਾ ਦਾ ਪ੍ਰਗਟਾਵਾ ਕੀਤਾ ਜਾਏ, ਵੀ ਜੋ ਸਾਡੇ ਦਿਲ ਦੀ ਖੁਆਇਸ਼ ਹੈ, ਇੱਛਾ ਹੈ, ਜਿਵੇਂ ਕਾਸ਼ ਮੈਂ ਮੁੱਖ ਮੰਤਰੀ ਹੁੰਦਾ, ਇੱਛਾ ਹੈ ਸਾਡੇ ਦਿਲ ਦੀ। ਪ੍ਰਸ਼ਨਵਾਚਕ ਜਾਂ ਸਵਾਲੀਆ ਵਾਕ, ਜਿਨ੍ਹਾਂ ਵਾਕਾਂ ਵਿੱਚ ਕੋਈ ਪ੍ਰਸ਼ਨ ਪੁੱਛਿਆ ਜਾਏ, ਕਿਸੇ ਨੂੰ ਆਪਾਂ ਕੁਝ ਪੁੱਛਦੇ ਹਾਂ, ਜਿਵੇਂ ਕੀ ਤੁਸੀਂ ਖਾਣਾ ਖਾਓਗੇ, ਪ੍ਰਸ਼ਨ ਕੀਤਾ ਜਾ ਰਿਹਾ ਹੈ ਕਿਸੇ ਨੂੰ।
ਵਾਕ ਵਟਾਂਦਰਾ। ਹੁਣ ਗੱਲ ਕਰਦੇ ਹਾਂ ਜੀ ਵਾਕ ਵਟਾਂਦਰਾ। ਵਾਕਾਂ ਨੂੰ ਉਸ ਦੇ ਅਰਥ ਵਿੱਚ ਫਰਕ ਪਾਏ ਬਗੈਰ ਵਿਆਕਰਨਕ ਰੂਪ ਦੇਣ ਦੀ ਕਿਰਿਆ ਨੂੰ ਵਾਕ ਵਟਾਂਦਰਾ ਕਹਿੰਦੇ ਹਨ। ਵਾਕ ਨੂੰ ਇੱਕ ਤੋਂ ਦੂਜੇ ਰੂਪ ਵਿੱਚ ਆਪਾਂ ਜਦੋਂ ਬਦਲਦੇ ਹਾਂ ਤਾਂ ਅਰਥਾਂ ਵਿੱਚ ਫਰਕ ਨਹੀਂ ਪੈਂਦਾ। ਜਿਵੇਂ ਗੀਤਾ ਸਮੇਂ ਸਿਰ ਪੜ੍ਹਦੀ ਹੈ, ਹਾਂ ਵਾਚਕ ਵਾਕ ਹੈ, ਇਸ ਨੂੰ ਨਾ ਵਾਚਕ ਵਿੱਚ ਬਦਲੋ। ਗੀਤਾ ਹਰ ਵੇਲੇ ਨਹੀਂ ਪੜ੍ਹਦੀ। ਤਾਂ ਦੋਨਾਂ ਵਾਕਾਂ ਦੇ ਜਿਹੜੇ ਅਰਥ ਨੇ ਉਹ ਇੱਕੋ ਜਿਹੇ ਹਨ, ਅਰਥਾਂ 'ਚ ਕੋਈ ਫਰਕ ਨਹੀਂ ਹੈਗਾ। ਅਗਲੇ ਵੀਡੀਓ ਦੇ ਵਿੱਚ ਵਿਸ਼ਰਾਮ ਚਿੰਨ੍ਹ ਕੀ ਨੇ ਤੇ ਕਿੰਨੀ ਤਰ੍ਹਾਂ ਦੇ ਹੁੰਦੇ ਹਨ, ਇਸ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ। ਕਿਰਪਾ ਕਰਕੇ ਇਸ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਵਾਕ ਬੋਧ ਵਿੱਚ ਵਾਕ ਕਿਸ ਨੂੰ ਕਹਿੰਦੇ ਨੇ ਤੇ ਕਿੰਨੀ ਤਰ੍ਹਾਂ ਦੇ ਹੁੰਦੇ ਹਨ ਤੇ ਫਿਰ ਵਾਕ ਵਟਾਂਦਰੇ ਦੀ ਗੱਲ ਕੀਤੀ ਗਈ। ਵਾਕਾਂ ਦੇ ਨਾਲ ਲੱਗਦੇ ਨੇ ਵਿਸ਼ਰਾਮ ਚਿੰਨ੍ਹ। ਅੱਜ ਦਾ ਵਿਸ਼ਾ ਹੈ ਜੀ ਵਿਸ਼ਰਾਮ ਚਿੰਨ੍ਹ, ਜਿਸ ਵਿੱਚ ਵਿਸ਼ਰਾਮ ਚਿੰਨ੍ਹ ਕਿਸ ਨੂੰ ਕਹਿੰਦੇ ਹਨ ਇਸ ਬਾਰੇ ਗੱਲ ਕਰਦੇ ਹਾਂ। ਵਿਸਰਾਮ, ਵਿਸਰਾਮ ਦਾ ਅਰਥ ਹੈ ਠਹਿਰਾਓ। ਉਹ ਚਿੰਨ੍ਹ ਜਿਹੜੇ ਲਿਖਣ ਦੇ ਵਿੱਚ ਭਿੰਨ-ਭਿੰਨ ਠਹਿਰਾਵਾਂ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਵਿਸਰਾਮ ਚਿੰਨ੍ਹ ਕਹਿੰਦੇ ਹਨ। ਜਦੋਂ ਆਪਾਂ ਬੋਲਦੇ ਹਾਂ ਜਾਂ ਲਿਖਦੇ ਹਾਂ ਤਾਂ ਥੋੜ੍ਹੀ ਦੇਰ ਲਈ ਕਿਤੇ ਰੁਕਦੇ ਹਾਂ, ਉਸ ਰੁਕਾਵਟ ਜਾਂ ਠਹਿਰਾਓ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਹਨ ਉਹਨਾਂ ਨੂੰ ਵਿਸ਼ਰਾਮ ਚਿੰਨ੍ਹ ਕਹਿੰਦੇ ਹਨ। ਜੇਕਰ ਵਿਸ਼ਰਾਮ ਚਿੰਨ੍ਹਾਂ ਦੀ ਯੋਗ ਥਾਂ ਵਰਤੋਂ ਨਾ ਕੀਤੀ ਜਾਏ ਤਾਂ ਅਰਥਾਂ ਵਿੱਚ ਫਰਕ ਪੈ ਜਾਂਦਾ ਹੈ। ਵਿਸਰਾਮ ਚਿੰਨ੍ਹ ਤੇਰ੍ਹਾਂ ਤਰ੍ਹਾਂ ਦੇ ਹੁੰਦੇ ਹਨ। ਕਿਹੜੇ-ਕਿਹੜੇ ਨੇ ਤੇਰ੍ਹਾਂ ਤਰ੍ਹਾਂ ਦੇ ਵਿਸ਼ਰਾਮ ਚਿੰਨ੍ਹ? ਡੰਡੀ। ਸਧਾਰਨ ਵਾਕ ਜਦੋਂ ਖਤਮ ਹੁੰਦਾ ਹੈ ਤਾਂ ਉਸ ਦੇ ਪਿੱਛੇ ਡੰਡੀ ਦੀ ਵਰਤੋਂ ਕੀਤੀ ਜਾਂਦੀ ਹੈ। ਗੁਰਮਤਿ ਕਾਵਿ ਦੇ ਵਿੱਚ ਵਾਕ ਦੇ ਪਿੱਛੇ ਦੋ ਡੰਡੀਆਂ ਵਰਤੀਆਂ ਜਾਂਦੀਆਂ ਸੀ, ਲੇਕਿਨ ਹੁਣ ਇੱਕ ਡੰਡੀ ਦੀ ਵਰਤੋਂ ਕੀਤੀ ਜਾਂਦੀ ਹੈ। ਪ੍ਰਸ਼ਨ ਚਿੰਨ੍ਹ। ਜਦੋਂ ਆਪਾਂ ਕਿਸੇ ਨੂੰ ਕੋਈ ਪ੍ਰਸ਼ਨ ਪੁੱਛਦੇ ਹਾਂ ਤਾਂ ਉਸ ਵਾਕ ਦੇ ਪਿੱਛੇ ਪ੍ਰਸ਼ਨ ਚਿੰਨ੍ਹ ਲੱਗਦਾ ਹੈ। ਪ੍ਰਸ਼ਨ ਚਿੰਨ੍ਹ ਬਰੈਕਟ ਦੇ ਵਿੱਚ ਦਿਖਾਇਆ ਗਿਆ ਹੈ। ਵਿਸਮਿਕ ਚਿੰਨ੍ਹ। ਮਨ ਦੀ ਖੁਸ਼ੀ, ਗਮੀ ਤੇ ਹੈਰਾਨੀ ਦੇ ਭਾਵਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦਾਂ ਤੋਂ ਬਾਅਦ ਵਿਸਮਿਕ ਚਿੰਨ੍ਹ ਲੱਗਦਾ ਹੈ।
ਕਾਮਾ। ਦੋ ਸ਼ਬਦਾਂ ਦੇ ਵਿਚਕਾਰ ਥੋੜ੍ਹਾ ਠਹਿਰਾਓ ਹੋਏ ਤਾਂ ਉਸ ਠਹਿਰਾਓ ਲਈ ਕੌਮੇ ਦੀ ਵਰਤੋਂ ਕੀਤੀ ਜਾਂਦੀ ਹੈ। ਕੌਮੇ ਦਾ ਚਿੰਨ੍ਹ ਬਰੈਕਟ 'ਚ ਹੈ। ਅਰਧ ਕੌਮਾ ਜਾਂ ਬਿੰਦੀ ਕੌਮਾ। ਦੋ ਵਾਕਾਂ ਦੇ ਵਿਚਕਾਰ ਅਰਧ ਕੌਮਾ ਜਾਂ ਬਿੰਦੀ ਕੌਮੇ ਦੀ ਵਰਤੋਂ ਕੀਤੀ ਜਾਂਦੀ ਹੈ। ਦੋ ਬਿੰਦੀ। ਜਦੋਂ ਕਿਸੇ ਵੀ ਸ਼ਬਦ ਨੂੰ ਸੰਖੇਪ ਰੂਪ ਦੇਣਾ ਹੋਵੇ, ਸੰਖੇਪ ਰੂਪ ਵਿੱਚ ਲਿਖਣ ਦੇ ਲਈ ਸ਼ਬਦਾਂ ਦੇ ਮਗਰ ਦੁਬਿੰਦੀ ਲੱਗਦੀ ਹੈ। ਡੈਸ਼। ਡੈਸ਼ ਦੀ ਵਰਤੋਂ ਪਾਤਰਾਂ ਦੇ ਵਾਰਤਾਲਾਪ ਦਾ ਪ੍ਰਗਟਾਵਾ ਕਰਨ ਦੇ ਲਈ ਜਾਂ ਹਟਕੋਰੇ ਜਾਂ ਤੋਤਲੇ ਵਾਲੀ ਆਵਾਜ਼ ਨੂੰ ਪ੍ਰਗਟ ਕਰਨ ਲਈ ਜਿਹੜਾ ਹੈ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਦੁਬਿੰਦੀ ਡੈਸ਼। ਜਦੋਂ ਆਪਾਂ ਕਿਸੇ ਚੀਜ਼ ਦੀ ਉਦਾਹਰਨ ਦੇਣੀ ਹੈ ਤਾਂ ਆਪਾਂ ਕਹਿੰਦੇ ਹਾਂ ਜਿਵੇਂ, ਤਾਂ ਜਿਵੇਂ ਤੋਂ ਬਾਅਦ ਦੋ ਬਿੰਦੀ ਤੇ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਚਿੰਨ੍ਹ ਜਿਹੜਾ ਹੈ ਬਰੈਕਟ 'ਚ ਹੈ। ਪੁੱਠੇ ਕੌਮੇ। ਜਦੋਂ ਕਿਸੇ ਦੀ ਕਹੀ ਗੱਲ ਉਵੇਂ ਦੀ ਉਵੇਂ ਲਿਖਣੀ ਹੈ ਤਾਂ ਪੁੱਠੇ ਕੌਮਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਕੌਮੇ ਦੋ ਤਰ੍ਹਾਂ ਦੇ ਨੇ, ਦੋਹਰੇ ਤੇ ਇਕਹਿਰੇ। ਇਕਹਿਰੇ ਕੌਮੇ ਜਦੋਂ ਕਿਸੇ ਦਾ ਉਪਨਾਮ ਲਿਖਣਾ ਹੈ ਜਾਂ ਕੋਈ ਗ੍ਰੰਥ ਦਾ, ਕਿਤਾਬ ਦਾ ਨਾਂ ਲਿਖਣਾ ਹੈ ਤਾਂ ਅਸੀਂ ਸਿੰਗਲ ਕੌਮਿਆਂ ਦੀ ਵਰਤੋਂ ਕਰਦੇ ਹਾਂ। ਜੋੜਨੀ। ਸਮਾਸੀ ਸ਼ਬਦਾਂ ਦੇ ਵਿਚਕਾਰ ਜੋੜਨੀ ਦੀ ਵਰਤੋਂ ਕੀਤੀ ਜਾਂਦੀ ਹੈ ਜਾਂ ਪਹਿਲੀ ਲਾਈਨ 'ਚ ਕੋਈ ਜਿਹੜਾ ਹੈ ਸ਼ਬਦ ਪੂਰਾ ਨਹੀਂ ਆਉਂਦਾ ਤਾਂ ਉਸ ਦਾ ਅਗਲਾ ਹਿੱਸਾ ਅਗਲੀ ਲਾਈਨ 'ਚ ਹੈ ਤਾਂ ਉੱਥੇ ਵੀ ਆਪਾਂ ਜੋੜਨੀ ਦੀ ਵਰਤੋਂ ਕਰਦੇ ਹਾਂ। ਬਰੈਕਟ। ਅਖਾਣ, ਮੁਹਾਵਰੇ ਜਾਂ ਔਖੇ ਸ਼ਬਦਾਂ ਦੇ ਅਰਥ ਲਿਖਣ ਦੇ ਲਈ ਬਰੈਕਟ ਦੀ ਵਰਤੋਂ ਕੀਤੀ ਜਾਂਦੀ ਹੈ ਜਾਂ ਪਾਤਰਾਂ ਦੇ ਹਾਵ ਭਾਵ ਦੱਸਣ ਦੇ ਲਈ ਜਿਹੜੀ ਹੈ ਉਹ ਬਰੈਕਟ ਦੀ ਵਰਤੋਂ ਕੀਤੀ ਜਾਂਦੀ ਹੈ। ਨਾਵਲ ਜਾਂ ਇਕਾਂਗੀ ਲਿਖਦੇ ਸਮੇਂ। ਛੁੱਟ ਮਰੋੜੀ। ਛੁੱਟ ਮਰੋੜੀ ਜੋ ਛੱਡੇ ਹੋਏ ਅੱਖਰ ਦੀ ਆਵਾਜ਼ ਦਿੰਦੀ ਹੈ। ਕੌਮੇ ਤੇ ਛੁੱਟ ਮਰੋੜੀ 'ਚ ਫਰਕ ਹੈ ਕਿ ਕੌਮਾ ਪੈਰ 'ਚ ਪੈਂਦਾ ਹੈ, ਛੁੱਟ ਮਰੋੜੀ ਜਿਹੜੀ ਹੈ ਅੱਖਰ ਦੇ ਸਿਰ 'ਤੇ ਪੈਂਦੀ ਹੈ। ਜਿਵੇਂ ਆਪਾਂ ਵਿੱਚ ਦੀ ਜਗ੍ਹਾ ਬੋਲਦੇ ਹਾਂ ਚ। ਬਿੰਦੀ। ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ ਆਪਾਂ ਆਪਣੀਆਂ ਡਿਗਰੀਆਂ ਦੇ ਦੱਸਣੀਆਂ ਨੇ, ਜਿਵੇਂ ਬੀ ਏ ਜਾਂ ਕਿਸੇ ਜਿਹੜੇ ਹੈ ਸ਼ਬਦਾਂ, ਦੋ ਸ਼ਬਦਾਂ ਨੂੰ ਲਿਖਣਾ ਹੈ, ਜਿਵੇਂ ਸਰਦਾਰ ਸਾਹਿਬ, ਤਾਂ ਉਹਦੇ ਵਿਚਕਾਰ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਲੜੀ ਨੰਬਰ ਦੱਸਣ ਦੇ ਲਈ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਇਸ ਤਰ੍ਹਾਂ ਵਿਸ਼ਰਾਮ ਚਿੰਨ੍ਹ ਜਿਹੜੇ ਹੈ ਅੱਜ ਆਪਾਂ ਤੇਰ੍ਹਾਂ ਤਰ੍ਹਾਂ ਦੇ ਕੀਤੇ ਨੇ ਕਿ ਤੇਰ੍ਹਾਂ ਤਰ੍ਹਾਂ ਦੇ ਵਿਸ਼ਰਾਮ ਚਿੰਨ੍ਹ ਹੁੰਦੇ ਹਨ। ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਵਾਕਾਂ ਦੇ ਵਿੱਚ ਹੀ ਕੀਤੀ ਜਾਂਦੀ ਹੈ। ਕਿਰਪਾ ਕਰਕੇ ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਪਿਛਲੀ ਵੀਡੀਓ ਦੇ ਵਿੱਚ ਮੁਹਾਵਰੇ ਤੇ ਉਹਨਾਂ ਦੀ ਵਰਤੋਂ ਬਾਰੇ ਗੱਲਬਾਤ ਕੀਤੀ ਗਈ। ਅੱਜ ਦਾ ਵਿਸ਼ਾ ਅਖਾਣ। ਇਸ ਵੀਡੀਓ ਵਿੱਚ ਅਖਾਣ ਕਿਸ ਨੂੰ ਕਹਿੰਦੇ ਨੇ ਤੇ ਇਸ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ, ਇਸ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ। ਅਖਾਣ ਉਹ ਸੰਜਮ ਤੇ ਲੈਅ ਭਰਪੂਰ ਚੁਸਤ ਵਾਕ ਜਿਨ੍ਹਾਂ ਵਿੱਚ ਜੀਵਨ ਬਾਰੇ ਕੋਈ ਤੱਥ ਜਾਂ ਨਿਰਣਾ ਪ੍ਰਭਾਵਸ਼ਾਲੀ ਵਿਧੀ ਨਾਲ ਸਮੋਇਆ ਹੁੰਦਾ ਹੈ, ਅਖਾਣ ਅਖਵਾਉਂਦੇ ਹਨ। ਜ਼ਿੰਦਗੀ ਦੀ ਕੋਈ ਸੱਚਾਈ ਜਾਂ ਤੱਥ ਪੇਸ਼ ਕਰਨ ਵਾਲੇ ਵਾਕ ਨੂੰ, ਚੁਸਤ ਵਾਕ ਨੂੰ ਅਖਾਣ ਕਹਿੰਦੇ ਹਨ। ਅਖਾਣ ਨੂੰ ਅਖੌਤਾਂ ਜਾਂ ਕਹਾਵਤਾਂ ਵੀ ਕਿਹਾ ਜਾਂਦਾ ਹੈ। ਅਖਾਣ ਨੂੰ ਅਖੌਤ ਜਾਂ ਕਹਾਵਤ ਵੀ ਕਹਿੰਦੇ ਹਨ। ਅਖਾਣਾਂ ਦਾ ਸਿਰਜਕ ਸਮੇਂ ਦੇ ਪ੍ਰਵਾਹ ਵਿੱਚ ਗੁੰਮਨਾਮ ਹੋ ਜਾਂਦਾ ਹੈ ਅਤੇ ਇਹ ਪੀੜ੍ਹੀ ਦਰ ਪੀੜ੍ਹੀ ਮੌਖਿਕ ਰੂਪ ਵਿੱਚ ਚੱਲਦੀਆਂ ਰਹਿੰਦੀਆਂ ਹਨ। ਇਸ ਦਾ ਰਚੇਤਾ ਕੌਣ ਹੈ, ਇਸ ਦਾ ਨਾਮ ਪਤਾ ਨਹੀਂ। ਸਾਡੇ ਕੋਲ ਪੀੜ੍ਹੀ ਦਰ ਪੀੜ੍ਹੀ ਮੌਖਿਕ ਰੂਪ ਵਿੱਚ ਅਖਾਣ ਪਹੁੰਚਦੇ ਹਨ। ਇਹਨਾਂ ਨੂੰ ਲੋਕ ਅਨੁਭਵ ਵਿੱਚੋਂ ਕਸ਼ੀਦਿਆ ਹੋਇਆ ਸੂਤਰਿਕ ਸੱਚ ਕਿਹਾ ਜਾਂਦਾ ਹੈ, ਕਿਉਂਕਿ ਜ਼ਿੰਦਗੀ ਦੀ ਕੋਈ ਸੱਚਾਈ ਅਖਾਣ 'ਚ ਪੇਸ਼ ਕੀਤੀ ਜਾਂਦੀ ਹੈ, ਇਸ ਨੂੰ ਸੂਤਰਿਕ ਸੱਚ ਕਹਿੰਦੇ ਹਨ। ਰੂਪਕ ਪੱਖ ਤੋਂ ਅਖਾਣ ਮੁਹਾਵਰਿਆਂ ਨਾਲੋਂ ਜ਼ਿਆਦਾ ਵੱਡਾ ਹੁੰਦਾ ਹੈ। ਬਣਤਰ ਦੇ ਤੌਰ 'ਤੇ ਅਖਾਣ ਮੁਹਾਵਰਿਆਂ ਤੋਂ ਵੱਡੇ ਹੁੰਦੇ ਹਨ। ਇਹ ਕਵਿਤਾ ਵਾਂਗ ਤੁਕਾਂ ਵਿੱਚ ਹੁੰਦੇ ਹਨ, ਲਾਈਨਾਂ 'ਚ ਹੁੰਦੇ ਹਨ। ਇਸ ਵਿੱਚ ਤੋਲ ਤੇ ਤੁਕਾਂਤ ਮੇਲ ਹੁੰਦਾ ਹੈ, ਜਿਵੇਂ ਖਲੀ ਤੇ ਗਲੀ, ਵਾਕ ਦੇ ਅਖੀਰ 'ਚ ਤੁਕਾਂਤ ਮੇਲ ਹੁੰਦਾ ਹੈ। ਅਖਾਣ ਵਰਤਦੇ ਸਮੇਂ ਸਥਾਨ ਤੇ ਮੌਕੇ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਕਿੱਥੇ ਅਖਾਣ ਵਰਤਣਾ ਹੈ, ਇਸ ਗੱਲ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਕੁਝ ਉਦਾਹਰਨਾਂ: ਉਖਲੀ ਵਿੱਚ ਸਿਰ ਦਿੱਤਾ ਤਾਂ ਮੌਲਿਆਂ ਦਾ ਕੀ ਡਰ। ਜਦੋਂ ਇਹ ਦੱਸਣਾ ਹੋਵੇ ਕਿ ਔਖਾ ਕੰਮ ਆਰੰਭ ਕਰਕੇ ਉਸ ਦੀਆਂ ਔਕੜਾਂ ਤੋਂ ਡਰਨਾ ਨਹੀਂ ਚਾਹੀਦਾ। ਉਲਟਾ ਚੋਰ ਕੋਤਵਾਲ ਨੂੰ ਡਾਂਟੇ। ਜਦੋਂ ਕੋਈ ਦੋਸ਼ੀ ਹੁੰਦਾ ਹੋਇਆ ਵੀ ਅੱਗੋਂ ਆਕੜੇ ਤਾਂ ਇਹ ਅਖਾਣ ਦੀ ਵਰਤੋਂ ਕਰਦੇ ਹਨ। ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ। ਜਦੋਂ ਕਿਸੇ ਮੂਰਖ ਦੀ ਮੂਰਖਤਾ ਨੂੰ ਵਧੇਰੇ ਕਰਕੇ ਦੱਸਣਾ ਹੋਵੇ ਤਾਂ ਇਹ ਅਖਾਣ ਦੀ ਵਰਤੋਂ ਕਰਦੇ ਹਨ। ਖਾਈਏ ਦਾਲ ਜਿਹੜੀ ਨਿਭੇ ਨਾਲ। ਜਦੋਂ ਸਾਦੇ ਭੋਜਨ ਦੀ ਮਹੱਤਤਾ ਬਾਰੇ ਦੱਸਣਾ ਹੋਵੇ ਤਾਂ ਇਸ ਅਖਾਣ ਦੀ ਵਰਤੋਂ ਕਰਦੇ ਹਾਂ।
ਸਰਫਾ ਕਰਕੇ ਸੁੱਤੀ, ਆਟਾ ਖਾ ਗਈ ਕੁੱਤੀ। ਜਦੋਂ ਕਿਸੇ ਕੰਜੂਸ ਦਾ ਜੋੜਿਆ ਧਨ ਕੋਈ ਹੋਰ ਫਜ਼ੂਲ ਖਰਚੀ ਵਿੱਚ ਉਡਾ ਦਵੇ ਤਾਂ ਇਸ ਅਖਾਣ ਦੀ ਵਰਤੋਂ ਕਰਦੇ ਹਾਂ। ਕੱਲ੍ਹ ਨਾਮ ਕਾਲ ਦਾ ਏ। ਕਰਨ ਵਾਲਾ ਕੰਮ ਹੁਣੇ ਕਰ ਲਵੋ, ਅੱਗੇ ਨਾ ਪਾਓ। ਭਾਵ ਜਿਹੜਾ ਕੰਮ ਅੱਜ ਹੋ ਸਕਦਾ ਹੈ, ਉਸ ਨੂੰ ਹੁਣੇ ਤੇ ਅੱਜ ਹੀ ਕਰ ਲੈਣਾ ਚਾਹੀਦਾ ਹੈ, ਕੱਲ੍ਹ 'ਤੇ ਨਹੀਂ ਪਾਉਣਾ ਚਾਹੀਦਾ, ਕਿਉਂਕਿ ਕੱਲ੍ਹ ਦਾ ਕੋਈ ਭਰੋਸਾ ਨਹੀਂ ਕੀ ਹੋ ਜਾਵੇ। ਇਸ ਤਰ੍ਹਾਂ ਇਸ ਵੀਡੀਓ ਦੇ ਵਿੱਚ ਅਖਾਣ ਕਿਸ ਨੂੰ ਕਹਿੰਦੇ ਹਨ, ਅਖਾਣਾਂ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ, ਇਸ ਦੀ ਕੀ ਮਹੱਤਤਾ ਹੈ ਤੇ ਇਸ ਦੀਆਂ ਕੁਝ ਉਦਾਹਰਨਾਂ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ। ਹੋਰ ਵੀ ਕਈ ਅਖਾਣ ਨੇ, ਆਪਾਂ ਪ੍ਰੈਕਟਿਸ ਦੇ ਤੌਰ 'ਤੇ, ਅਭਿਆਸੀ ਤੌਰ 'ਤੇ ਹੋਰ ਵੀ ਅਖਾਣ ਕਰ ਸਕਦੇ ਹਾਂ। ਕਿਰਪਾ ਕਰਕੇ ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਅੱਜ ਦਾ ਵਿਸ਼ਾ ਮੁਹਾਵਰੇ, ਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਮੁਹਾਵਰੇ ਕਿਸ ਨੂੰ ਕਹਿੰਦੇ ਨੇ, ਮੁਹਾਵਰਿਆਂ ਦੀ ਮਹੱਤਤਾ ਤੇ ਕੁਝ ਮੁਹਾਵਰਿਆਂ ਦੀਆਂ ਉਦਾਹਰਨਾਂ ਕਰਵਾਵਾਂਗੀ। ਉਹਨਾਂ ਦੋ ਚਾਰ ਸ਼ਬਦਾਂ ਦੇ ਸਮੂਹ ਨੂੰ ਮੁਹਾਵਰਾ ਕਹਿੰਦੇ ਹਨ ਜਿਸ ਦਾ ਕੋਈ ਅਰਥ ਹੋਵੇ। ਦੋ ਚਾਰ ਸ਼ਬਦ ਜੋ ਅਰਥ ਰੱਖਦੇ ਹਨ, ਮੁਹਾਵਰਾ ਅਖਵਾਉਂਦੇ ਹਨ। ਇਸ ਸ਼ਬਦ ਸਮੂਹ ਦੇ ਅੰਤ ਵਿੱਚ ਨਾਣੇ ਕੰਨਾ, ਨੰਨੇ ਕੰਨਾ, ਨਾਨੇ ਲਾਂ, ਨੰਨੇ ਲਾਂ, ਨਾਨੇ ਬਿਹਾਰੀ, ਨੰਨੇ ਬਿਹਾਰੀ ਆਦਿ ਲੱਗਦਾ ਹੈ। ਮੁਹਾਵਰੇ ਦੇ ਅੰਤ ਵਿੱਚ ਮੁਹਾਵਰੇ ਨੂੰ ਵਾਕ ਵਿੱਚ ਵਰਤਦੇ ਸਮੇਂ ਇਸ ਦੀ ਠੁੱਕ ਦਾ ਖਾਸ ਧਿਆਨ ਰੱਖਣਾ ਪੈਂਦਾ ਹੈ। ਠੁੱਕ ਅਨੁਸਾਰ ਇਸ ਦੀ ਕਿਰਿਆ ਦੇ ਵਚਨ, ਲਿੰਗ, ਕਾਲ ਆਦਿ ਵਿੱਚ ਪਰਿਵਰਤਨ ਹੋ ਜਾਂਦਾ ਹੈ, ਪਰ ਕਿਰਿਆ ਦਾ ਧਾਤੂ ਉਹੀ ਰਹਿੰਦਾ ਹੈ। ਧਾਤੂ ਬਦਲਣ ਨਾਲ ਮੁਹਾਵਰੇ ਦੇ ਅਰਥਾਂ ਵਿੱਚ ਫਰਕ ਪੈ ਜਾਂਦਾ ਹੈ। ਜਿਵੇਂ ਅੱਖ ਪੁੱਟਣੀ ਤੇ ਅੱਖ ਲੱਗਣੀ। ਪੁੱਟਣੀ ਤੇ ਲੱਗਣੀ ਧਾਤੂ ਹਨ। ਅੱਖ ਪੁੱਟਣੀ ਤੋਂ ਭਾਵ ਹੋਸ਼ ਵਿੱਚ ਆਉਣਾ, ਅੱਖ ਲੱਗਣੀ ਤੋਂ ਭਾਵ ਨੀਂਦ ਆਉਣਾ। ਇਸ ਤਰ੍ਹਾਂ ਪੁੱਟਣੀ ਤੇ ਲੱਗਣੀ ਦੋਨਾਂ ਦੇ ਅਲੱਗ-ਅਲੱਗ ਅਰਥ ਆਉਂਦੇ ਹਨ। ਮੁਹਾਵਰੇ ਨੂੰ ਇੱਕ ਹੀ ਵਾਕ ਵਿੱਚ ਵਰਤਣਾ ਚਾਹੀਦਾ ਹੈ। ਮੁਹਾਵਰੇ ਨੂੰ ਇੱਕ ਹੀ ਵਾਕ ਵਿੱਚ ਵਰਤਣਾ ਚਾਹੀਦਾ ਹੈ।
ਮੁਹਾਵਰੇ ਦਾ ਪੂਰਾ ਮੁੱਲ ਉਸ ਦੀ ਢੁਕਵੀਂ ਵਰਤੋਂ ਨਾਲ ਹੀ ਪੈਂਦਾ ਹੈ। ਢੁਕਵੀਂ ਵਰਤੋਂ ਹੋਵੇ ਤਾਂ ਮੁਹਾਵਰੇ ਦਾ ਪੂਰਾ ਮੁੱਲ ਪੈ ਜਾਂਦਾ ਹੈ। ਉਦਾਹਰਨਾਂ ਨੇ ਕੁਝ। ਉੱਨੀ ਇੱਕੀ ਦਾ ਫਰਕ ਹੋਣਾ, ਬਹੁਤ ਥੋੜ੍ਹਾ ਫਰਕ ਹੋਣਾ। ਰਵਿੰਦਰ ਤੇ ਮਨਿੰਦਰ ਦੇ ਕੱਦ ਵਿੱਚ ਉੱਨੀ ਇੱਕੀ ਦਾ ਫਰਕ ਹੈ। ਕੰਨ ਭਰਨੇ, ਚੁਗਲੀ ਕਰਨੀ। ਇੱਕ ਦੂਜੇ ਦੇ ਵਿਰੁੱਧ ਕਿਸੇ ਦੇ ਕੰਨ ਭਰਨੇ ਬੁਰੀ ਆਦਤ ਹੈ। ਸਾਨੂੰ ਇੱਕ ਦੂਜੇ ਦੇ ਵਿਰੁੱਧ ਕੰਨ ਨਹੀਂ ਭਰਨੇ ਚਾਹੀਦੇ ਕਿਸੇ ਦੇ ਵੀ। ਛਿੱਲ ਲਾਹੁਣਾ, ਬਹੁਤ ਨਫਾ ਕਮਾਉਣਾ। ਦੁਕਾਨਦਾਰ ਅਣਜਾਣ ਗਾਹਕਾਂ ਦੀ ਚੰਗੀ ਤਰ੍ਹਾਂ ਛਿੱਲ ਉਤਾਰਦੇ ਹਨ। ਸੋ ਇਸ ਤਰ੍ਹਾਂ ਕੁਝ ਜਿਹੜੇ ਹੈ ਮੁਹਾਵਰੇ ਮੈਂ ਤੁਹਾਨੂੰ ਕਰਵਾਏ। ਮੁਹਾਵਰੇ ਬੇਅੰਤ ਹਨ, ਇਹਨਾਂ ਦਾ ਕੋਈ ਅੰਤ ਨਹੀਂ ਹੈਗਾ। ਸਾਨੂੰ ਜ਼ਿਆਦਾ ਤੋਂ ਜ਼ਿਆਦਾ ਮੁਹਾਵਰਿਆਂ ਦੀ ਜਿਹੜਾ ਹੈ ਅਭਿਆਸ ਕਰਨਾ ਚਾਹੀਦਾ ਹੈ, ਉਹਨਾਂ ਨੂੰ ਬੋਲਣ ਦੇ ਵਿੱਚ, ਲਿਖਣ ਦੇ ਵਿੱਚ ਅਤੇ ਸਮਝਣ ਦੇ ਵਿੱਚ। ਕਿਰਪਾ ਕਰਕੇ ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, history, civics ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਵਿਆਕਰਨ ਤੇ ਵਿਸ਼ਾ ਹੈ ਜੀ ਮੁਹਾਵਰੇਦਾਰ ਵਾਕਾਂਸ਼, ਈਟੀਟੀ ਪੇਪਰ ਇੱਕ, ਖਾਸ ਤੌਰ ਤੇ ਉਨਾਹਠ ਚੁਰਾਨਵੇਂ, ਮਾਸਟਰ ਕੈਡਰ, ਕਲਰਕ ਤੇ ਹਰ ਤਰ੍ਹਾਂ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਜਾਣ ਵਾਲੇ ਮਹੱਤਵਪੂਰਨ ਪ੍ਰਸ਼ਨਾਂ ਬਾਰੇ ਗੱਲਬਾਤ ਕਰਦੇ ਹਾਂ। ਦੋ, ਤਿੰਨ ਜਾਂ ਚਾਰ ਸ਼ਬਦਾਂ ਦੇ ਉਸ ਸਮੂਹ ਨੂੰ ਵਾਕਾਂਸ਼ ਕਿਹਾ ਜਾਂਦਾ ਹੈ ਜੋ ਕਿਸੇ ਵਾਕ ਦਾ ਭਾਗ ਜਾਂ ਅੰਸ਼ ਹੋਵੇ। ਵਾਕਾਂਸ਼, ਵਾਕ ਦਾ ਅੰਸ਼ ਜਾਂ ਭਾਗ। ਜਿਵੇਂ ਹਰੀ ਚੁੰਨੀ ਵਾਲੀ ਕੁੜੀ ਮੇਰੀ ਭੈਣ ਹੈ। ਹੁਣ ਇੱਥੇ ਵਾਕਾਂਸ਼ ਕੀ ਹੈ? ਹਰੀ ਚੁੰਨੀ ਵਾਲੀ। ਮੁਹਾਵਰੇਦਾਰ ਵਾਕਾਂਸ਼ ਉਹ ਹੁੰਦਾ ਹੈ ਜੋ ਮੁਹਾਵਰੇ ਵਾਂਗ ਸਥਾਪਿਤ ਤੇ ਪ੍ਰਚਲਿਤ ਹੋਵੇ, ਜਿਵੇਂ ਅੱਗ ਦੇ ਭਾਅ, ਬਗਲਾ ਭਗਤ, ਲਕੀਰ ਦਾ ਫਕੀਰ ਆਦਿ। ਇਹ ਮੁਹਾਵਰੇ ਦੇ ਵਾਂਗ ਪ੍ਰਚਲਿਤ ਨੇ, ਆਮ ਵਰਤੇ ਜਾਂਦੇ ਨੇ। ਜਿਵੇਂ ਆਪਾਂ ਕਹਿੰਦੇ ਹਾਂ ਚੀਜ਼ਾਂ ਅੱਗ ਦੇ ਭਾਅ ਵਿਕਦੀਆਂ ਹਨ, ਉਹ ਬਗਲਾ ਭਗਤ ਹੈ। ਮੁਹਾਵਰੇਦਾਰ ਵਾਕਾਂਸ਼ ਦਾ ਮੁਹਾਵਰੇ ਨਾਲੋਂ ਥੋੜ੍ਹਾ ਅੰਤਰ ਹੈ। ਮੁਹਾਵਰੇ ਦੇ ਅੰਤ ਵਿੱਚ ਨੰਨੇ ਕੰਨਾ, ਨੰਨੇ ਲਾਂ, ਨੰਨੇ ਬਿਹਾਰੀ, ਨਾਣੇ ਕੰਨਾ, ਨਾਣੇ ਲਾਂ, ਨਾਣੇ ਬਿਹਾਰੀ ਆਦਿ ਹੁੰਦੇ ਹਨ। ਜਿਵੇਂ ਉਂਗਲ ਕਰਨਾ, ਉਸਤਾਦੀ ਕਰਨਾ, ਉੱਨੀ ਇੱਕੀ ਦਾ ਫਰਕ ਹੋਣਾ, ਈਦ ਦਾ ਚੰਨ ਹੋਣਾ। ਇਹਨਾਂ ਦੇ ਵਿੱਚ ਪਿੱਛੇ ਨੰਨੇ ਕੰਨਾ, ਨਾਣੇ ਕੰਨਾ ਆਉਂਦੇ ਹਨ। ਵਰਤੋਂ ਸਮੇਂ ਇਹਨਾਂ ਦੀ ਥਾਂ ਲਿੰਗ, ਵਚਨ ਤੇ ਕਾਰਕ ਅਨੁਸਾਰ ਕਿਰਿਆ ਲੱਗਦੀ ਹੈ। ਭਾਵ ਜਦੋਂ ਮੁਹਾਵਰੇ ਵਰਤਦੇ ਹਾਂ ਤਾਂ ਕਿਰਿਆ ਜਿਹੜੀ ਹੈ ਉਹ ਲਿੰਗ, ਵਚਨ ਤੇ ਕਾਰਕ ਦੇ ਅਨੁਸਾਰ ਲੱਗਦੀ ਹੈ। ਕਿਹਨਾਂ ਵਿੱਚ? ਮੁਹਾਵਰਿਆਂ ਦੇ ਵਿੱਚ। ਮੁਹਾਵਰੇਦਾਰ ਵਾਕਾਂਸ਼ ਦੇ ਅੰਤ ਵਿੱਚ ਅਜਿਹਾ ਕੋਈ ਸ਼ਬਦ ਜਾਂ ਕਿਰਿਆ ਨਹੀਂ ਹੁੰਦੀ। ਇਸ ਨੂੰ ਅਖਾਣ ਵਾਂਗ ਜਿਉਂ ਦਾ ਤਿਉਂ ਵਰਤਿਆ ਜਾਂਦਾ ਹੈ। ਅਖਾਣ ਅਟਲ ਸੱਚਾਈਆਂ। ਅਖਾਣਾਂ ਦੇ ਵਾਂਗ ਮੁਹਾਵਰੇਦਾਰ ਵਾਕਾਂਸ਼ ਜਿਹੜੇ ਨੇ, ਜਿਸ ਤਰ੍ਹਾਂ ਦੇ ਨੇ ਉਸ ਤਰ੍ਹਾਂ ਹੀ ਵਰਤੇ ਜਾਂਦੇ ਹਨ। ਇਹਨਾਂ ਵਿੱਚ ਲਿੰਗ, ਵਚਨ ਤੇ ਕਾਰਕ ਅਨੁਸਾਰ ਕਿਰਿਆ ਨਹੀਂ ਬਦਲਦੀ। ਮੁਹਾਵਰੇਦਾਰ ਵਾਕਾਂਸ਼ ਦਾ ਮੁਹਾਵਰੇ ਵਾਂਗ ਸ਼ਾਬਦਿਕ ਅਰਥ ਦੀ ਥਾਂ ਸੰਕੇਤਕ ਤੇ ਸੁਝਾਊ ਅਰਥ ਹੁੰਦਾ ਹੈ। ਜਿਵੇਂ ਹੱਥਾਂ ਦੀ ਮੈਲ। ਹੱਥਾਂ ਦੀ ਮੈਲ ਤੋਂ ਭਾਵ ਹੈ ਸੱਚੀ ਸੁੱਚੀ ਕਮਾਈ। ਇੱਥੇ ਹੱਥਾਂ ਦੀ ਮੈਲ ਹੱਥਾਂ ਨੂੰ ਮਿੱਟੀ ਘੱਟਾ ਲੱਗਣ ਵਾਲੀ ਮੈਲ ਨਹੀਂ ਹੈ, ਸੰਕੇਤਕ ਅਰਥ ਹੈ। ਹੱਥਾਂ ਦੀ ਮੈਲ ਮਿਹਨਤ ਨਾ ਕੀਤੀ ਦਸਾਂ ਨੋਹਾਂ ਦੀ ਕਮਾਈ ਨੂੰ ਕਿਹਾ ਜਾਂਦਾ ਹੈ। ਸੋ ਮੁਹਾਵਰੇਦਾਰ ਵਾਕਾਂਸ਼ ਦਾ ਜਿਹੜਾ ਅਰਥ ਹੈ ਸੰਕੇਤਕ ਤੇ ਸੁਝਾਊ ਹੁੰਦਾ ਹੈ। ਰਚਨਾ ਅਨੁਸਾਰ ਮੁਹਾਵਰੇਦਾਰ ਵਾਕਾਂਸ਼ ਦੋ ਤਰ੍ਹਾਂ ਦੇ ਹੁੰਦੇ ਹਨ। ਕੁਐਸਚਨ ਆ ਸਕਦਾ ਹੈ ਕਿ ਮੁਹਾਵਰੇਦਾਰ ਵਾਕਾਂਸ਼ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਦੋ ਤਰ੍ਹਾਂ ਦੇ ਹੁੰਦੇ ਨੇ। ਕਿਹੜੇ ਨੇ? ਇੱਕ ਉਹ ਜਿਨ੍ਹਾਂ ਵਿੱਚ ਦਾ, ਦੇ, ਦੀ ਆਦਿ ਸੰਬੰਧਕ ਹੁੰਦੇ ਹਨ, ਜਿਵੇਂ ਸਿਆਪੇ ਦੀ ਨੈਣ, ਭੂੰਡਾਂ ਦੀ ਖੱਖਰ। ਵਾਕਾਂਸ਼, ਮੁਹਾਵਰੇਦਾਰ ਵਾਕਾਂਸ਼ ਦੋ ਤਰ੍ਹਾਂ ਦੇ ਹੁੰਦੇ ਹਨ। ਇੱਕ ਮੁਹਾਵਰੇਦਾਰ ਵਾਕਾਂਸ਼ ਵਿੱਚ ਸੰਬੰਧਕ ਲੱਗਦੇ ਨੇ ਦਾ, ਦੇ, ਦੀ, ਜਿਵੇਂ ਸਿਆਪੇ ਦੀ ਨੈਣ, ਹੈ ਨਾ, ਇਹਦੇ 'ਚ ਦੀ ਜਿਹੜਾ ਹੈ ਉਹ ਸੰਬੰਧਕ ਵਰਤਿਆ ਗਿਆ ਹੈ। ਦੂਜੇ ਉਹ ਜੋ ਸਮਾਸੀ ਵਿਧੀ ਨਾਲ ਬਣਦੇ ਹਨ, ਜਿਵੇਂ ਕਿਤਾਬੀ ਕੀੜਾ, ਫਸਲੀ ਬਟੇਰਾ ਆਦਿ। ਦੋ ਸ਼ਬਦ ਜਦੋਂ ਜੁੜਦੇ ਨੇ ਤੇ ਉਹਨਾਂ 'ਚ ਜਿਹੜਾ ਹੈ ਸਮਾਸੀ ਸ਼ਬਦ ਬਣ ਜਾਂਦੇ ਨੇ। ਉਹਨਾਂ 'ਚ ਕੀ ਲੱਗੀ ਹੁੰਦੀ ਹੈ? ਜੋੜਨੀ ਲਗਾਈ ਜਾਂਦੀ ਹੈ, ਤਾਂ ਉਹ ਜਿਹੜੀ ਹੈ ਸਮਾਸੀ ਸ਼ਬਦ ਬਣ ਜਾਂਦੇ ਹਨ। ਤਾਂ ਸਮਾਸੀ ਵਿਧੀ ਅਨੁਸਾਰ ਦੂਜੇ ਬਣਦੇ ਨੇ, ਜਿਵੇਂ ਕਿਤਾਬੀ ਕੀੜਾ, ਕਿਤਾਬ ਇੱਕ ਹੈ, ਕੀੜਾ ਇੱਕ ਹੈ, ਦੋਨਾਂ ਨੂੰ ਮਿਲਾ ਕੇ ਕਿਤਾਬੀ ਕੀੜਾ ਬਣ ਜਾਂਦਾ ਹੈ। ਮੁਹਾਵਰੇਦਾਰ ਵਾਕਾਂਸ਼ ਵਿੱਚ ਤਬਦੀਲੀ ਵਧੇਰੇ ਤੇਜ਼ੀ ਨਾਲ ਹੁੰਦੀ ਹੈ।
ਅਖਾਣ ਤੇ ਮੁਹਾਵਰੇ ਜਿਹੜੇ ਨੇ, ਉਹ ਬਹੁਤ ਘੱਟ ਬਦਲੇ ਜਾਂਦੇ ਨੇ। ਉਹਨਾਂ 'ਚ ਤਬਦੀਲੀ ਬਹੁਤ ਘੱਟ, ਨਾ ਦੇ ਬਰਾਬਰ ਹੈ, ਲੇਕਿਨ ਮੁਹਾਵਰੇਦਾਰ ਵਾਕਾਂਸ਼ਾਂ 'ਚ ਤਬਦੀਲੀ ਤੇਜ਼ੀ ਨਾਲ ਹੁੰਦੀ ਹੈ। ਕਈ ਵਾਰ ਮੁਹਾਵਰੇਦਾਰ ਵਾਕਾਂਸ਼ ਕਿਸੇ ਮੁਹਾਵਰੇ ਜਾਂ ਅਖਾਣ ਦਾ ਹਿੱਸਾ, ਅੰਸ਼ ਜਾਂ ਭਾਗ ਹੁੰਦੇ ਹਨ। ਜਿਵੇਂ ਮੁਹਾਵਰਾ ਹੈ ਅੱਗ ਦੇ ਭਾਅ ਹੋਣਾ, ਆਟੇ ਵਿੱਚ ਲੂਣ ਹੋਣਾ, ਇਹ ਮੁਹਾਵਰੇ ਨੇ ਤੇ ਇਹਨਾਂ ਵਿੱਚ ਵਾਕਾਂਸ਼ ਕੀ ਹੈ? ਆਟੇ ਦੇ ਭਾਅ ਤੇ ਸੌਰੀ ਅੱਗ ਦੇ ਭਾਅ ਤੇ ਆਟੇ ਵਿੱਚ ਲੂਣ। ਅੱਗ ਦੇ ਭਾਅ ਹੋਣਾ ਵਿੱਚ ਅੱਗ ਦੇ ਭਾਅ ਜਿਹੜਾ ਹੈ ਉਹ ਮੁਹਾਵਰੇਦਾਰ ਵਾਕਾਂਸ਼ ਹੈ। ਇਸੇ ਤਰ੍ਹਾਂ ਆਟੇ ਵਿੱਚ ਲੂਣ ਹੋਣਾ ਤੇ ਆਟੇ ਵਿੱਚ ਲੂਣ, ਇਹ ਮੁਹਾਵਰੇਦਾਰ ਵਾਕਾਂਸ਼ ਹੈ। ਈਦ ਦਾ ਚੰਨ ਹੋਣਾ ਜਾਂ ਈਦ ਦਾ ਚੰਨ। ਕੁਛ ਉਦਾਹਰਨਾਂ ਕਰਦੇ ਹਾਂ ਮੁਹਾਵਰੇਦਾਰ ਵਾਕਾਂਸ਼ਾਂ ਦੀਆਂ, ਜਿਵੇਂ ਓੜ ਪੋੜ। ਇਸ ਦਾ ਮਤਲਬ ਕੀ ਹੁੰਦਾ ਹੈ ਜੀ? ਘਰੇਲੂ ਇਲਾਜ ਕਰਨਾ, ਕਿ ਸਾਨੂੰ ਓੜ ਪੋੜ ਨਹੀਂ ਕਰਨਾ ਚਾਹੀਦਾ। ਸਿਆਪੇ ਦੀ ਨੈਣ, ਲੜਾਈ ਦਾ ਮੁੱਢ, ਸਿਰ ਮੱਥੇ ਤੇ ਸਤਿਕਾਰ ਨਾਲ ਪ੍ਰਵਾਨ ਕਰਨਾ, ਹੱਡੀਆਂ ਦੀ ਮੁੱਠ, ਬਹੁਤ ਕਮਜ਼ੋਰ, ਹੱਥਾਂ ਦਾ ਸੁੱਚਾ, ਇਮਾਨਦਾਰ ਆਦਮੀ। ਹੱਡੀਆਂ ਦੀ ਮੁੱਠ, ਆਪਾਂ ਕਹਿੰਦੇ ਹਾਂ ਕਿ ਉਹ ਤਾਂ ਹੱਡੀਆਂ ਦੀ ਮੁੱਠ ਹੋ ਗਿਆ ਹੈ। ਹਿੱਕ ਦਾ ਧੱਕਾ, ਜ਼ੋਰਾਵਰੀ, ਕਿਤਾਬੀ ਕੀੜਾ, ਹਰ ਵੇਲੇ ਪੜ੍ਹਦੇ ਰਹਿਣ ਵਾਲਾ, ਕਲਮ ਦਾ ਧਨੀ, ਨਿਪੁੰਨ ਲਿਖਾਰੀ। ਜਿਵੇਂ ਆਪਾਂ ਕਹਿੰਦੇ ਹਾਂ ਭਾਈ ਵੀਰ ਸਿੰਘ ਕਲਮ ਦੇ ਧਨੀ ਸਨ, ਭਾਵ ਉਹ ਨਿਪੁੰਨ ਲਿਖਾਰੀ ਸਨ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਮੁਹਾਵਰੇਦਾਰ ਵਾਕਾਂਸ਼ ਕੀ ਹੁੰਦੇ ਹਨ, ਉਸ ਬਾਰੇ ਦੱਸਿਆ। ਮੁਹਾਵਰੇਦਾਰ ਵਾਕਾਂਸ਼ਾਂ ਤੋਂ ਪਹਿਲਾਂ ਵਾਕਾਂਸ਼ ਦੱਸਿਆ ਕਿ ਕਿਸੇ ਵਾਕ ਦਾ ਅੰਸ਼ ਜਾਂ ਹਿੱਸਾ ਵਾਕਾਂਸ਼ ਹੁੰਦਾ ਹੈ। ਤਾਂ ਮੁਹਾਵਰੇਦਾਰ ਵਾਕਾਂਸ਼ ਜਿਹੜੇ ਨੇ, ਕਈ ਵਾਰੀ ਕੁਐਸਚਨ ਆ ਜਾਂਦਾ ਹੈ ਕਿ ਇਹ ਅਖਾਣ ਹੈ, ਮੁਹਾਵਰਾ ਹੈ ਜਾਂ ਮੁਹਾਵਰੇਦਾਰ ਵਾਕਾਂਸ਼ ਹੈ। ਸੋ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਜਨਰਲ ਨੌਲੇਜ, ਕਰੰਟ ਅਫੇਅਰ ਪੰਜਾਬੀ ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।